ਆ ਵੇਖੋ, ਦਸ ਲੱਖ ਦੇ ਵਿੱਚ AUSTRALIA ਜਾਣ ਦਾ ਸੋਚਣਾ ਟੱਬਰ ਨੂੰ ਮਹਿੰਗਾ ਪੈ ਗਿਆ ਤੇ ਪੈਟਰੋਲ ਲੈ ਕੇ ਧੀ ਆਪਣੇ ਪਿਓ ਦੇ ਨਾਲ ਪਾਣੀ ਵਾਲੀ ਟੈਂਕੀ ਤੇ ਚੜ੍ਹੀ ਹੈ ਤੇ ਮਾਮਲਾ ਬਰਨਾਲਾ ਦੇ ਪਿੰਡ ਰੁੜਕੇ ਕਲਾਂ ਤੋਂ ਸਾਹਮਣੇ ਆਇਆ, ਜਿੱਥੇ ਟੈਂਕੀ ਤੇ ਚੜ੍ਹੀ ਕੁੜੀ ਜਿਸਨੇ ਕਿ ਪਿੰਡ ਦੇ ਹੀ ਇੱਕ ਬੰਦੇ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਵਿਦੇਸ਼ ਭੇਜਣ ਦੇ ਨਾਮ ਤੇ ਦਸ ਲੱਖ ਰੁਪਏ ਉਸ ਦੇ ਕੋਲੋਂ ਲਏ ਗਏ ਸਨ। ਦਰਅਸਲ ਇਸ ਸਬੰਧ ਵਿੱਚ ਪਾਣੀ ਦੀ ਟੈਂਕੀ ਤੇ ਚੜ੍ਹਨ ਵਾਲੀ ਕੁੜੀ ਤੇ ਉਸ ਦੇ ਪਿਤਾ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਇੱਕ ਵਿਅਕਤੀ ਜਿਸ ਦੇ ਵੱਲੋਂ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਦੇ ਨਾਲ ਧੋਖਾ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪਿੰਡ ਦੇ ਨੰਬਰਦਾਰ ਜਿਸ ਦੇ ਵੱਲੋਂ ਦਸ ਲੱਖ ਰੁਪਏ ਲੈ ਕੇ ਦੋ ਹਜ਼ਾਰ ਇੱਕੀ ਦੇ ਵਿੱਚ AUSTRALIA ਭੇਜਣ ਦੀ ਗੱਲ ਆਖੀ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਨੂੰ ਦਸ ਲੱਖ ਰੁਪਏ ਦਿੱਤੇ ਗਏ। ਕੁਝ ਸਮੇਂ ਬਾਅਦ ਫਿਰ ਬਾਰਾਂ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਸਨ। ਇਸ ਦੇ ਚਲਦਿਆਂ ਉਕਤ ਪਰਿਵਾਰ ਦੇ ਵੱਲੋਂ ਜਿਹੜੇ ਦਸ ਲੱਖ ਰੁਪਏ ਤੇ ਫਾਈਲ ਵਾਪਸ ਕਰਨ ਨੂੰ ਇਹਨਾਂ ਕਿਹਾ, ਪਰ ਪਿਛਲੇ ਤਿੰਨ ਸਾਲਾਂ ਤੋਂ ਪੈਸਾ ਜਿਹੜਾ ਹੈ ਉਹ ਵਾਪਸ ਨਹੀਂ ਕੀਤਾ ਜਾ ਰਿਹਾ। ਇਸ ਸਬੰਧ ਵਿੱਚ ਪੀੜਤ ਪਰਿਵਾਰ ਨੇ ਐਸਐਸਪੀ ਬਰਨਾਲਾ ਨੂੰ ਵੀ ਸ਼ਿਕਾਇਤ ਕੀਤੀ ਹੈ, ਜਿਸ ਦੀ ਜਾਂਚ ਡੀਐਸਪੀ ਤਪਾ ਦੇ ਵੱਲੋਂ ਕੀਤੀ ਗਈ ਸੀ ਤੇ ਉਹਨਾਂ ਨੇ ਏਜੰਟ ਪਰਿਵਾਰ ਤੋਂ ਇੱਕ ਸਾਲ ਦੇ ਅੰਦਰ ਪੈਸੇ ਵਾਪਸ ਦਿਵਾਉਣ ਦਾ ਸਮਾਂ ਵੀ ਲਿਆ ਸੀ, ਪਰ ਪਿਛਲੇ ਮਹੀਨੇ ਪੰਦਰਾਂ ਤਰੀਕ ਨੂੰ ਇੱਕ ਸਾਲ ਬੀਤ ਗਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਅਜੇ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚਲਦਿਆਂ ਹੁਣ ਉਹ ਪਾਣੀ ਦੀ ਟੈਂਕੀ ਤੇ ਚੜ੍ਹਨ ਨੂੰ ਮਜਬੂਰ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪਰਿਵਾਰ ਮਜ਼ਦੂਰੀ ਕਰਕੇ ਆਪਣਾ ਪਾਲਣ ਪੋਸ਼ਣ ਕਰ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਗਹਿਣੇ ਵੇਚ ਕੇ ਤੇ ਹੋਰ ਥਾਵਾਂ ਤੋਂ ਪੈਸੇ ਜਿਹੜੇ ਇਕੱਠੇ ਕਰਕੇ ਦਿੱਤੇ ਗਏ ਸਨ। ਚਾਰ ਸਾਲ ਹੋ ਗਏ ਨੇ, ਉਹ ਇਨਸਾਫ ਦੇ ਲਈ ਭਟਕ ਰਹੇ ਨੇ। ਦਸ ਲੱਖ ਰੁਪਏ ਦੀ ਰਕਮ ਨਾ ਵਾਪਸ ਦਿੱਤੀ ਜਾ ਰਹੀ ਹੈ ਤੇ ਨਾ ਹੀ ਵਿਦੇਸ਼ ਭੇਜਿਆ ਜਾ ਰਿਹਾ।
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ ਤੇ ਸਾਡੇ ਜਿਹੜੇ ਪਿੰਡ ਦੇ ਨੰਬਰਦਾਰ ਨੇ, ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ। ਉਹਨਾਂ ਦੀ ਕੁੜੀ ਹੈ ਜਿਹੜੀ AUSTRALIA ਪੀ ਆਰ ਆ ਦੋ ਹਜ਼ਾਰ ਇੱਕੀ ਦੇ ਵਿੱਚ। ਉਹ ਸਾਨੂੰ ਕੁੜੀ ਕਹਿੰਦੀ ਵੀ ਅਸੀਂ ਤੁਹਾਡੀ ਕੁੜੀ ਨੂੰ ਬਾਹਰ ਲੈ ਜਾਵਾਂਗੇ। ਉਦੋਂ ਮੇਰੇ ਬੈਂਡ ਆਏ ਸੀਗੇ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਡਾ ਦਸ ਲੱਖ ਰੁਪਇਆ ਲੱਗੂਗਾ ਵੀ ਅਸੀਂ ਤੁਹਾਡੀ ਕੁੜੀ ਨੂੰ AUSTRALIA 'ਚ ਲੈ ਜਾਵਾਂਗੇ। ਤਾਂ ਮੇਰੇ ਡੈਡੀ ਨੇ ਦਸ ਲੱਖ ਰੁਪਇਆ ਉਹਨਾਂ ਨੂੰ ਦੇ ਦਿੱਤਾ। ਪਹਿਲਾਂ ਪੰਜ, ਫਿਰ ਢਾਈ, ਫਿਰ ਢਾਈ, ਇੱਦਾਂ ਕਰਕੇ ਕੁਛ ਇੱਧਰ ਉੱਧਰੋਂ ਪੈਸੇ ਕਰਕੇ ਉਹਨਾਂ ਨੂੰ ਦੇਤੇ। ਤੇ ਸਾਲ ਬਾਅਦ ਉਹ ਸਾਨੂੰ ਕਹਿੰਦੇ ਵੀ ਬਾਰਾਂ ਲੱਖ ਹੋਰ ਲੱਗੂ, ਜਿਹੜਾ ਮੇਰੇ ਡੈਡੀ ਕੋਲ ਹੈ ਨਹੀਂ ਸੀਗਾ ਬਾਰਾਂ ਲੱਖ ਰੁਪਇਆ। ਤੇ ਫਿਰ ਮੇਰੇ ਡੈਡੀ ਕਹਿੰਦੇ ਵੀ ਇਸ ਤੋਂ ਬਾਅਦ ਵੀ ਮੈਂ ਹੋਰ ਪੈਸੇ ਨਹੀਂ ਦੇ ਸਕਦਾ, ਤੁਸੀਂ ਮੇਰੇ ਪੈਸੇ ਮੋੜ ਦਿਓ, ਵੀ ਮੈਂ ਨਹੀਂ ਆਪਦੀ ਕੁੜੀ ਨੂੰ ਭੇਜ ਨਹੀਂ ਸਕਦਾ, ਮੇਰੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ। ਤੇ ਉਹਨਾਂ ਨੇ ਕਹਿਤਾ ਵੀ ਠੀਕ ਆ, ਅਸੀਂ ਫਿਰ ਤੁਹਾਡੇ ਪੈਸੇ ਵਾਪਸ ਕਰ ਦਾਂਗੇ। ਪਰ ਉਹਨਾਂ ਨੇ ਹਜੇ ਤੱਕ ਸਾਡੇ ਕੋਈ ਪੈਸੇ ਨਹੀਂ ਵਾਪਸ ਕੀਤੇ, ਕੁਛ ਨਹੀਂ ਕੀਤਾ। ਅਸੀਂ ਐਸਐਸਪੀ ਦੇ ਪੇਸ਼ ਹੋਏ ਤੇ ਉਹਨਾਂ ਨੇ ਡਿਪਟੀ ਸਾਹਿਬ ਨੂੰ ਮਾਰਕ ਕਰਤੀ। ਡਿਪਟੀ ਸਾਹਿਬ ਤੋਂ ਉਹਨਾਂ ਨੇ ਇੱਕ ਸਾਲ ਦਾ ਟਾਈਮ ਲੈ ਲਿਆ, ਜਿਹੜਾ ਕਿ ਤਰੀਕ ਹੈਗੀ ਸੀ ਪੰਦਰਾਂ ਤਰੀਕ ਸੀਗੀ। ਹੁਣ ਲਗਭਗ ਮਹੀਨੇ ਤੋਂ ਉੱਪਰ ਹੀ ਹੋ ਗਿਆ ਜਿਹੜਾ ਟਾਈਮ ਲੰਘੇ ਨੂੰ, ਤੇ ਹਜੇ ਤੱਕ ਨਾ ਤਾਂ ਕੋਈ ਪੁਲਿਸ ਨੇ ਕਾਰਵਾਈ ਕੀਤੀ, ਸਾਡਾ ਕੁਛ ਨਹੀਂ ਹੋਇਆ। ਅਸੀਂ ਬਸ ਆਹ ਬੈਠੇ ਹੁਣ ਤੁਹਾਡੇ ਸਾਹਮਣੇ। ਤੇ ਇਸ ਤੋਂ ਬਾਅਦ ਸਾਡੀ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਬਸ ਆਪਣਾ ਖੁਦਕੁਸ਼ੀ ਕਰ ਲੈਣੀ ਆ। ਇਹ ਲਗਭਗ ਦੋ ਤੋਂ ਲੈ ਕੇ ਢਾਈ ਸੌ ਫੁੱਟ ਟੈਂਕੀ ਹੈਗੀ ਉੱਚੀ ਤੇ ਅਸੀਂ ਸੁਬਾਹ ਦਾ ਕੁਛ ਵੀ ਨਹੀਂ ਖਾਧਾ ਪੀਤਾ। ਅਗਰ ਇੱਥੇ ਸਾਨੂੰ ਕੁਛ ਵੀ ਹੁੰਦਾ ਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਤੇ ਆਪਣਾ ਜਿਹੜਾ ਨੰਬਰਦਾਰ ਉਹ ਜ਼ਿੰਮੇਵਾਰ ਹੋਣਗੇ।
ਮੈਂ ਸਤਨਾਮ ਸਿੰਘ ਜੀ, ਪਿੰਡ ਰੂੜੇਕੇ ਕਲਾਂ, ਪਿਓ ਦਾ ਨਾਂ ਹਰਨੇਕ ਸਿੰਘ ਹੈ ਜੀ। ਮੇਰੇ ਨਾਲ ਮੇਰੇ ਪਿੰਡ ਦੇ ਬੰਦਿਆਂ ਨੇ ਦਸ ਲੱਖ ਰੁਪਏ ਦੀ ਠੱਗੀ ਮਾਰੀ ਹੈ ਜੀ।
ਮੇਰੀ ਗੁੜੀਆ ਜਸਪ੍ਰੀਤ ਕੌਰ ਆ, ਇਹਨੂੰ ਬੈਂਡ ਆਏ ਵੇ ਸੀ ਸਾਢੇ ਸੀ। ਸਾਡੇ ਪਿੰਡ ਦਾ ਇੱਕ ਨੰਬਰਦਾਰ ਆ, ਹੁਣ ਤਾਂ ਨੰਬਰਦਾਰ ਵੀ ਨਹੀਂ ਕਹਿ ਸਕਦੇ, ਨੰਬਰਦਾਰ ਆ ਜਗਤਾਰ ਸਿੰਘ ਪੁੱਤਰ ਕਰਨੈਲ ਸਿੰਘ, ਰੂੜੇ ਕੇ ਕਲਾਂ ਦੇ ਰਹਿਣ ਵਾਲਾ ਜੀ। ਇਹਨਾਂ ਨਾਲ ਮੈਂ ਸੱਤ ਸਾਲ ਸੀਰ ਕੀਤਾ ਜੀ ਪਹਿਲਾਂ ਉੱਨੀ ਸੌ ਬਾਨਵੇਂ ਦੇ ਵਿੱਚ। ਉਦੋਂ ਬਾਅਦ ਜੀ ਮੇਰੀ ਕੁੜੀ ਨੂੰ ਬੈਂਡ ਆ ਗਏ। ਇਹ ਕਹਿੰਦੇ ਵੀ ਤੇਰੀ ਕੁੜੀ ਨੂੰ ਅਸੀਂ AUSTRALIA ਲੈ ਜਾਂਗੇ। ਇਹਨਾਂ ਦੀ ਕੁੜੀ ਗੋਗੀ AUSTRALIA ਗਈ ਹੋਈ ਆ। ਕਹਿੰਦੇ ਵੀ ਅਸੀਂ ਲਗਭਗ ਦਸ ਕੁ ਲੱਖ ਦੇ ਵਿੱਚ ਲੈ ਜਾਂਗੇ ਜੀ। ਮੈਂ ਇਹਨਾਂ ਨੂੰ ਪੰਜ ਪਹਿਲਾਂ ਦੇਤਾ, ਢਾਈ ਫੇਰ ਦੇਤਾ, ਢਾਈ ਫੇਰ ਦੇਤਾ, ਦਸ ਲੱਖ ਰੁਪਈਆ ਦੇਤਾ। ਉਦੋਂ ਬਾਅਦ ਇਹਨਾਂ ਨੇ ਸਾਲ ਲੰਘਾਤਾ ਜੀ। ਸਾਲ ਲੰਘਾ ਕੇ ਫਿਰ ਇਹ ਕਹਿੰਦੇ ਵੀ ਸਾਨੂੰ ਬਾਰਾਂ ਲੱਖ ਰੁਪਈਆ ਹੋਰ ਦਿਓ, ਬਾਰਾਂ ਹੋਰ ਲੱਗੂ। ਮੈਂ ਕਿਹਾ ਵੀ ਇੰਨੇ ਤਾਂ ਮੇਰੇ ਕੋਲ ਹੈ ਨਹੀਂ। ਮੈਂ ਤਾਂ ਪਹਿਲਾਂ ਹੀ ਕੁਛ ਸੋਨਾ ਵੇਚਿਆ ਸੀ, ਕੁਛ ਮੈਂ ਆਪਦੇ ਦੋ ਡੰਗਰ ਵੇਚੇ, ਕੁਛ ਮੈਂ ਰਿਸ਼ਤੇਦਾਰਾਂ ਤੋਂ ਫੜੇ ਜੀ। ਉਹਨਾਂ ਦੇ ਹਜੇ ਮੈਂ ਦੇਣੇ ਆ ਪੰਜ ਲੱਖ ਰੁਪਈਆ ਰਿਸ਼ਤੇਦਾਰਾਂ ਦਾ ਜੀ। ਤੇ ਮੈਂ ਕਿਹਾ ਵੀ ਮੇਰੇ ਕੋਲੇ ਤਾਂ ਹੈ ਨਹੀਂ ਗੇ। ਕਹਿੰਦੇ ਵੀ ਤੇਰੇ ਵਾਪਸ ਕਰ ਦਿਆਂਗੇ। ਸਾਲ ਇਹਨਾਂ ਨੇ ਫੇਰ ਲੰਘਾਤਾ ਵਾਪਸ ਕਰਦਿਆਂ ਨੇ। ਉਦੋਂ ਮਗਰੋਂ ਮੈਂ ਅਠਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਤੇਈ ਦੇ ਵਿੱਚ ਐਸ ਐਸ ਪੀ ਸਾਹਿਬ ਨੂੰ ਮਿਲਿਆ ਜੀ, ਤੇ ਉਹਨਾਂ ਨੇ ਮਾਰਕ ਕੀਤਾ ਡਿਪਟੀ ਸਾਹਿਬ ਨੂੰ। ਡਿਪਟੀ ਸਾਹਿਬ ਨੇ ਉਹਨਾਂ ਨੂੰ ਬੁਲਾ ਲਿਆ ਜੀ। ਬੁਲਾ ਕੇ ਉਦੋਂ ਬਾਅਦ ਉਹਨਾਂ ਨੇ ਇਹਨਾਂ ਨੇ ਟਾਈਮ ਦੇਤਾ ਵੀ ਇੱਕ ਸਾਲ ਦਾ ਟਾਈਮ ਲੈ ਲਿਆ ਜਗਤਾਰ ਸਿੰਘ ਨੇ, ਵੀ ਇੱਕ ਸਾਲ ਨੂੰ ਮੈਂ ਪੰਦਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਸਾਰੇ ਦੇ ਸਾਰੇ ਪੈਸੇ ਇਕੱਠੇ ਵਾਪਸ ਕਰ ਦੂੰਗਾ। ਉਦੋਂ ਬਾਅਦ ਪੰਦਰਾਂ ਤਰੀਕ ਨੂੰ ਅਸੀਂ ਗਏ, ਫਿਰ ਕਹਿੰਦਾ ਮੇਰੀ ਜੀਰੀ ਨਹੀਂ ਵਿਕੀ ਹਜੇ, ਖੜ੍ਹ ਜਾਓ ਦਸ ਦਿਨ। ਅਸੀਂ ਫਿਰ ਖੜ੍ਹ ਗਏ। ਫਿਰ ਕਹਿੰਦਾ ਮੇਰੇ ਖਾਤੇ 'ਚ ਪੈਸੇ ਨਹੀਂ ਪਏ, ਫਿਰ ਖੜ੍ਹ ਗਏ। ਉਨੱਤੀ ਤਰੀਕ ਨੂੰ ਮੈਂ ਦੁਬਾਰਾ ਰਪਟ ਕਰਿਆ ਜੀ ਥਾਣਾ ਰੂੜੇ ਕੇ ਕਲਾਂ 'ਚ, ਜਗਤਾਰ ਸਿੰਘ ਐਸ ਆਈ ਕੋਲੇ ਰਪਟ ਹੈ ਜੀ। ਉਦੋਂ ਬਾਅਦ ਉਹਦੇ 'ਤੇ ਕੋਈ ਕਾਰਵਾਈ ਨਹੀਂ ਜੀ। ਉਹਨੂੰ ਬੁਲਾ ਲੈਂਦੇ ਨੇ, ਕਹਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਦੇ ਦੂੰਗਾ, ਐਂ ਕਹਿ ਕੇ ਪੱਲਾ ਝਾੜ ਲੈਂਦਾ ਜੀ।
ਅੱਜ ਤੁਸੀਂ ਟੈਂਕੀ ਤੇ ਬੈਠੋ, ਫਿਰ ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ?
ਅਗਲਾ ਸੰਘਰਸ਼ ਸਾਡਾ ਆਹੀ ਹੈ ਜੀ। ਆਹ ਮੇਰੀ ਬੇਟੀ ਬੈਠੀ ਆ, ਪੈਟਰੋਲ ਦੀ ਕੇਨੀ ਆ ਮੇਰੇ ਕੋਲੇ। ਜੇ ਸਾਡਾ ਇਹਨਾਂ ਨੇ ਅੱਜ ਅੱਜ ਨਾ ਹੱਲ ਕੀਤਾ, ਅਸੀਂ ਆਪਣੇ ਆਪ ਨੂੰ ਪੈਟਰੋਲ ਪਾ ਕੇ ਅੱਗ ਲਾਵਾਂਗੇ। ਆਹ ਡੱਬੀ ਕੋਲੇ ਆ ਜੀ। ਸਾਡਾ ਹੋਰ ਕੋਈ ਮਕਸਦ ਨਹੀਂ ਹੈਗਾ, ਸਾਡਾ ਪੈਸਿਆਂ ਦਾ ਮਕਸਦ ਹੈ। ਪੈਸੇ ਦੇ ਦੇਣ ਸਾਡੇ, ਮੈਂ ਲੋਕਾਂ ਦੇ ਦੇਣੇ ਆ। ਮੇਰਾ ਤਾਂ ਵਿਆਜ ਪੰਜ ਲੱਖ ਦਾ ਵਿਆਜ ਦਾ ਹੀ ਹੋਇਆ ਖੜਾ ਜੀ, ਮੈਂ ਕਿੱਥੋਂ ਦੇਵਾਂ?
ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਆ ਜੀ। ਪਿਛਲੇ ਸਾਲ ਦਾ ਇਹਨਾਂ ਦਾ ਸਮਝੌਤਾ ਹੋਇਆ ਸੀ ਗਿਆਰਾਂ ਪੰਦਰਾਂ ਗਿਆਰਾਂ ਨੂੰ ਜੀ। ਉਹ ਗਾ- ਗਾਹਾਂ ਤਰੀਕ ਲੰਘਾ ਕੇ ਹੁਣ ਅਹ, ਮੰਨ ਲਾ ਵੀ ਅਸੀਂ ਦੋ ਵਾਰੀ ਦਰਖਾਸਤ ਵੀ ਪਾਈ, ਇਹਦੇ ਸਤਨਾਮ ਸਿੰਘ ਜਿਹੜਾ ਨਾਲ ਆਏ ਸੀਗੇ, ਉਹਦੀ ਕੋਈ ਸੁਣਵਾਈ ਨਹੀਂ ਹੋਈ ਸੀਗੀ। ਤੇ ਅੱਜ ਉਹ ਸਵੇਰ ਦੇ ਅ, ਟੈਂਕੀ ਤੇ ਚੜ੍ਹੇ ਹੋਏ ਨੇ ਗੁੰਗੜੀਆਂ ਨਾਲ ਉਹਦੇ ਨਾ। ਉਹਦੇ ਸੰਬੰਧ ਵਿੱਚ ਬੰਦਾ ਅਰੈਸਟ ਕਰਕੇ ਅੰਦਰ ਬੈਠਾ ਗਾ ਜੀ, ਵੀ ਹੁਣ ਬੁਲਾਇਆ ਗਿਆ ਸਾਨੂੰ ਵੀ ਕੀ ਗੱਲਬਾਤ ਚੱਲੀ ਹੁਣ ਪਤਾ ਲੱਗੂਗਾ ਜੀ।
ਨਹੀਂ, ਕੀ ਮਾਮਲਾ ਕੀ ਹੈ? ਕੀ ਕੀ
ਮਾਮਲਾ ਪੈਸਿਆਂ ਦਾ ਲੈਣ ਦੇਣ ਹੈ ਇਹਨਾਂ ਨੇ ਕੁੜੀ ਦੇ ਏਜੰਟ ਮੰਨ ਲਾ AUSTRALIA ਦੇ ਸੰਬੰਧ ਵਿੱਚ ਕੁੜੀ ਨਾਲ ਠੱਗੀ ਕੀਤੀ ਗਈ ਕਹਿੰਦੇ ਵੀ ਜਿਹੜੀ ਮਤਾਰ ਸਿੰਘ ਦੀ ਕੁੜੀ ਉਹਨੇ ਠੱਗੀ ਕੀਤੀ ਹੈ ਜੀ ਦਸ ਲੱਖ ਰੁਪਏ ਦੀ। ਅਸੀਂ ਪੰਚਾਇਤੀ ਤੌਰ ਤੇ ਉੱਥੇ ਗਏ ਸੀਗੇ, ਮੌਕਾ ਵੀ ਦੇਖ ਕੇ ਅਸੀਂ ਕਹਿ ਕੇ ਵੀ ਆਏ ਸੀ ਵੀ ਹਾਲੇ ਉਹ ਉਹਦੀ ਵਾਈਫ ਆ ਜਿਹੜੇ ਮੰਨ ਲਾ ਜਵਾਈ ਆ ਉਹਨਾਂ ਉਹਨਾਂ ਨਾਲ ਲੈ ਕੇ ਅਸੀਂ ਇੱਧਰ ਆ ਗਏ, ਉਹ ਵਾਲੇ ਉੱਥੇ ਉੱਪਰ ਹੀ ਬੈਠੇ ਗਏ। ਜੇ ਮੰਨ ਲਾ ਸਮਝੌਤਾ ਹੁੰਦਾ ਫਿਰ ਇਸ ਨੂੰ ਲਾ ਆਇਆ ਜਾਊਗਾ, ਜੇ ਨਹੀਂ ਹੁੰਦਾ ਫਿਰ ਇਹਨਾਂ ਦੇ ਪਰਿਵਾਰ ਦੇ ਨਾਲ ਹੁਣ ਤਾਂ ਖੜਨਾ ਹੀ ਪੈਣਾ ਗਾ ਜੀ। ਗਰੀਬ ਪਰਿਵਾਰ ਆ, ਮਜ਼ਦੂਰ ਪਰਿਵਾਰ ਆ, ਵੀ ਇਹਨਾਂ ਨੇ ਵੀ ਕੋਈ ਠੱਗੀ ਠੋਰੀ ਵਾਲਾ ਪੈਸਾ ਨਹੀਂ ਹੈਗਾ, ਇਹਨਾਂ ਨੇ ਮਿਹਨਤ ਕਰਕੇ ਪੈਸੇ ਦਿੱਤੇ ਹੋਏ ਨੇ ਜੀ। ਉਹ ਤਾਂ ਹੈਗੀ ਆ ਜੀ, ਹੁਣ ਏਜੰਟਾਂ 'ਤੇ ਅਮ, ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਇਹਨਾਂ 'ਤੇ।
ਦੁੱਖ ਦਲੀਲ।
ਮੈਂ ਜਿਹਦੇ ਲਿਖਤ ਕਰਾਈ ਉਹਦੇ ਮੈਂ ਕੋਲੇ ਸੀ, ਉਹਦੇ ਮੰਨਿਆ, ਕਹਿੰਦਾ ਮੈਂ ਇਹਨਾਂ ਦੇ ਪੈਸੇ ਦੇਣੇ ਆ ਵੀ ਦੇਊਂਗਾ।
ਅੱਛਾ ਜੀ।
ਮੇਰੇ ਸਾਹਮਣੇ ਲਿਖਤ ਹੋਈ ਹੈ, ਡਿਪਟੀ ਸਾਹਿਬ ਦੇ ਅਸੀਂ ਗਏ ਸੀ।
ਨਹੀਂ, ਕਾਹਦੇ ਪੈਸੇ ਲੱਤ ਲੈਣ ਦੇਣ ਸੀ ਇਹਨਾਂ ਦਾ?
ਇਹ ਕੁੜੀ ਭੇਜਣੀ ਸੀ ਜੀ ਬਾਹਰ, ਉਹਦਾ ਬਣਿਆ ਨਹੀਂ ਕੁਛ ਉਹ ਤੋਂ। ਉਦੋਂ ਬਾਅਦ ਇਹਨਾਂ ਨੇ ਕੇਸ ਕਰਤਾ ਮਾੜਾ ਜਿਹਾ ਉੱਥੇ ਜਾ ਕੇ ਡਿਪਟੀ ਸਾਹਿਬ ਦੇ ਉੱਥੇ ਬੁਲਾਇਆ ਸੱਦਿਆ, ਉੱਥੇ ਮੰਨ ਗਿਆ, ਕਹਿੰਦਾ ਮੈਂ ਦੇਣੀ ਹੈ।
ਹਾਂ।
ਉੱਥੇ ਅਸੀਂ ਲਿਖਤ ਕਰਾਤੀ ਇਹਨਾਂ ਦੀ। ਆਹ ਗੱਲ ਹੋਈ, ਆਹ ਬਾਤ ਹੋਈ ਜੀ।
ਇਹ ਬੰਦਾ ਕੌਣ ਹੈ ਜਿਹਨੇ ਪੈਸੇ ਲੱਤੇ ਸੀ?
ਇਹ ਜਗਤਾਰ ਸਿੰਘ ਲੰਬਰਦਾਰ ਵੱਜਦਾ ਜੀ।
ਇਹਨੇ ਪੈਸੇ ਲੱਤੇ ਹੈਗੇ ਇਹਦੀ ਕੁੜੀ ਨੇ?
ਉਦੋਂ ਮੈਨੂੰ ਐ ਨਹੀਂ ਪਤਾ ਜੀ ਵੀ ਇਹਨੇ ਫੜਿਆ ਕਿ ਉਹਨੇ।
ਕੁੜੀ ਇਹਨੇ ਦਿੱਤੇ ਸੀ, ਕੁੜੀ ਵੀ ਨਾਲ ਹੀ ਸੀ ਜੀ।
ਨਾਲ ਹੀ ਕੁੜੀ ਸੀ, ਨਾਲ ਹੀ ਇਹ ਸੀ।
ਇਹ ਹੈਗਾ ਬਾਈ ਜੀ, ਇਹ ਸਤਨਾਮ ਸਿੰਘ ਹੈਗਾ, ਰੂੜੀਕੇ ਕਲਾਂ ਦੀ ਹੈ। ਇਹਦੀ ਬੇਟੀ ਹੈ ਜਸਪ੍ਰੀਤ ਕੌਰ। ਉਹਨੂੰ ਬਾਹਰ ਭੇਜਣ ਦੇ ਨਾਂ ਤੇ ਕਰਨੈਲ ਸਿੰਘ ਹੈ ਪਿੰਡ ਦਾ ਹੀ, ਉਹਨੇ ਕਿਹਾ ਸੀ ਕਿ ਮੈਂ ਇਹਨੂੰ ਬਾਹਰ AUSTRALIA ਭੇਜ ਦੂੰਗਾ। ਉਹਦੇ ਲਈ ਉਹਨੇ ਦਸ ਲੱਖ ਰੁਪਇਆ ਲਿਆ ਸੀ। ਉਹਨੇ ਇਕਰਾਰਨਾਮਾ ਵੀ ਕੀਤਾ। ਅ, ਪਿਛਲੇ ਸਾਲ ਉਹਨੇ ਇੱਕ ਇਹਨਾਂ ਨਾਲ ਐਫੀਡੇਵਿਟ ਇਹਨਾਂ ਨੂੰ ਐਫੀਡੇਵਿਟ ਦਿੱਤਾ ਸੀ ਕਿ ਮੈਂ ਨੈਕਸਟ ਵੀਕ, ਨੈਕਸਟ ਈਅਰ ਯਾਨੀ ਤੁਹਾਨੂੰ ਮੈਂ ਦਸ ਲੱਖ ਰੁਪਇਆ ਦੇ ਦੂੰਗਾ, ਪਰ ਉਹ ਇਸ ਤੋਂ ਮੁੱਕਰ ਗਿਆ। ਉਹ ਮੁੱਕਰਨ ਕਰਕੇ ਉਹ ਅ, ਬੇਟੀ ਤੇ ਉਹਦਾ ਫਾਦਰ ਦੋਨੋਂ ਟੈਂਕੀ ਤੇ ਚੜ੍ਹ ਗਿਆ, ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ ਆ। ਮੈਂ ਅੱਜ ਉਹਨਾਂ ਕੋਲੇ ਜਾ ਕੇ ਆਇਆ, ਤਕਰੀਬਨ ਚਾਲੀ ਪੰਤਾਲੀ ਮਿੰਟ ਰਿਹਾ ਸੀ। ਉਹ ਉਹਨਾਂ ਨੂੰ ਮੈਂ ਕਿਹਾ ਸੀ ਵੀ ਆਪਾਂ ਆ ਜਾਓ, ਗੱਲਬਾਤ ਕਰਦੇ ਹਾਂ। ਉਹ ਕਹਿੰਦੇ ਕਿ ਨਹੀਂ, ਅਸੀਂ ਤਾਂ ਪੈਸੇ ਲੈਣੇ ਆ। ਮੈਂ ਉਹਨਾਂ ਨੂੰ ਕਿਹਾ ਸੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਉਹ ਕਹਿੰਦੇ ਵੀ ਅਸੀਂ ਗੱਲਬਾਤ ਫੇਰ ਕਰਾਂਗੇ ਜਦੋਂ ਉਹ ਸਾਨੂੰ ਪੈਸੇ ਦੇਣ ਲਈ ਹਾਂ ਕਰੂਗਾ। ਪਰ ਉਹਨੇ ਹ- ਅਸੀਂ ਜਾਣੀ ਉਹ ਗੱਲਬਾਤ ਕਰਨ ਲਈ ਹਾਲੇ ਤਿਆਰ ਨਹੀਂ ਹੋਏ। ਅਸੀਂ ਉਹਨਾਂ ਨੂੰ ਦੁਬਾਰਾ ਰਿਕੁਐਸਟ ਕਰਾਂਗੇ ਕਿ ਸਾਡੇ ਕੋਲੇ ਆ ਜਾਣ ਤੇ ਅਸੀਂ ਉਹਨਾਂ ਦਾ ਕੰਪਰੋਮਾਈਜ਼ ਦੇਖੀਏ ਜੇ ਹੋ ਸਕਦਾ।
ਮਸਲਾ ਹੈ।
ਇਹ ਆਪਸੀ ਮਸਲਾ ਹੈ ਜੀ, ਪੈਸੇ ਦਾ ਲੈਣ ਦੇਣ ਇਹਨਾਂ ਦਾ, ਪੈਸੇ ਦੇ ਲੈਣ ਦੇਣ ਕਰਕੇ ਹੋਇਆ। ਉਹ ਹੁਣ ਪੈਸੇ ਹੀ ਲੈਣ ਵਾਸਤੇ ਕਹਿ ਰਹੇ ਨੇ ਕਿ ਸਾਨੂੰ ਪੈਸੇ।
ਤੁਹਾਡੇ ਵੱਲੋਂ ਕੋਈ ਕਾਰਵਾਈ ਬਣਦੀ ਹੈ?
ਸਾਡੇ ਵੱਲੋਂ ਤਾਂ ਜੀ ਉਹਨਾਂ ਦਾ ਕੰਪਰੋਮਾਈਜ਼ ਹੋਇਆ। ਜੇ ਉਹ ਦੁਬਾ- ਬਿਆਨ ਲਿਖਾਉਂਦਾ ਸੀ, ਉਹ ਕੰਪਰੋਮਾਈਜ਼ ਤੋਂ ਮੁੱਕਰ ਗਿਆ ਤੇ ਅਸੀਂ ਐਫ ਆਈ ਆਰ ਦੇ ਦਿਆਂਗੇ। ਬਿਲਕੁਲ ਜੀ, ਉਹਨਾਂ ਨੂੰ ਅਸੀਂ ਰਿਕੁਐਸਟ ਪਹਿਲਾਂ ਵੀ ਕਰਕੇ ਆਏ, ਚਾਲੀ ਪੰਤਾਲੀ ਮਿੰਟ ਲਗਾ ਕੇ ਆਏ ਹਾਂ। ਹੁਣ ਫੇਰ ਮੈਂ ਦੁਬਾਰਾ ਜਾਊਂਗਾ, ਉਹਨਾਂ ਨੂੰ ਫੇਰ ਰਿਕੁਐਸਟ ਕਰੂੰਗਾ ਕਿ ਤੁਸੀਂ ਹੇਠ ਆ ਜਾਓ, ਆਪਾਂ ਬੈਠ ਕੇ ਗੱਲ ਕਰਦੇ ਹਾਂ, ਕਿਉਂਕਿ ਦੂਸਰੀ ਪਾਰਟੀ ਥਾਣੇ ਆਈ ਬੈਠੀ ਹੈ।